ਕਰਮਾਂ ਵਾਲੀ ਦੀ। ਲਓ ਜੀ, ਤੋਰਾ ਤੁਹਾਡੇ ਸਾਹਮਣੇ ਆ। ਲਓ ਜੀ, ਮੋੜ ਲਓ ਜੀ।
ਪਿਓਰ ਮੋਹਰਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਕੱਟੀ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ। ਬਾਈ ਦਾ ਨੰਬਰ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਮੋਹਣਾ ਜੀ, ਤਪਾ ਮੰਡੀ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਕੱਟੀ ਦੀ ਜਾਣਕਾਰੀ ਦਿਓ ਵੀ ਕਿੰਨੇ ਟਾਈਮ।
ਕੱਟੀ ਹੈ ਡੂਢ ਸਾਲ ਦੀ ਹੈ, ਖੀਰੀ ਹੈ ਜੀ।
ਠੀਕ ਆ, ਥਣ ਦਿਖਾ ਪਹਿਲਾਂ ਵੀਰੇ।
ਹਾਂਜੀ, ਥਣ ਦੇਖ ਲਓ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ, ਦੇਖ ਉਧਰ ਦੀ ਦੇਖ ਲਓ।
ਮੋਟਾ ਮੋਟਾ ਥਣ ਆ ਭਰਾ, ਦੇਖ ਸਕਦੇ। ਡਰਦੀ ਹੈ? ਇੱਕ ਮਿੰਟ ਦਿਖਾਉ, ਕੋਸ਼ਿਸ਼ ਕਰ।
ਕੱਲਾ ਕੱਲਾ ਥਣ ਹੈ ਜੀ, ਬਾਕੀ ਕੋਈ ਇਹ ਜਿਹੀ।
ਲਓ ਜੀ, ਚੈੱਕ ਕਰ ਸਕਦੇ ਭਰਾ, ਮੋਟਾ ਮੋਟਾ ਥਣ। ਠੀਕ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਤੋਰ ਦੋ ਜੀ। ਲਓ ਜੀ, ਤੁਹਾਨੂੰ ਤੋਰਾ ਵਿਖਾ ਰਹੇ ਆ ਕੱਟੀ ਦਾ। ਫਸਟ ਕਲਾਸ ਕੱਟੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ। ਲਓ ਜੀ, ਤੋਰਾ ਤੁਹਾਡੇ ਸਾਹਮਣੇ ਆ। ਲਓ ਜੀ, ਮੋੜ ਲਓ ਜੀ।
ਪਿਓਰ ਮੋਹਰਾ ਨਸਲ ਦੀ ਕੱਟੀ ਹੈ ਜੀ, ਇਹਦੀ ਮਾਂ ਹਰਿਆਣੇ ਦੀ ਝੋਟੀ ਸੀਗੀ ਟੋਪ ਦੀ।
ਠੀਕ ਆ, ਓਕੇ ਓਕੇ।
ਹਾਂਜੀ, ਵਧੀਆ ਮਿਲਕ ਰਿਕਾਰਡ ਵਾਲੀ ਮਾਂ ਦੀ ਧੀ ਹੈ।
ਬਾਕੀ ਵੀ ਪਤਲਾ ਪਿੰਡਾ ਵੀ ਹੈ ਨਾ?
ਪਤਲੇ, ਹਾਂ, ਨਿੰਬੂ ਵਰਗਾ ਕਾਗਜ਼ ਵਰਗਾ ਪਤਲਾ ਪਿੰਡਾ ਹੈ ਜੀ।
ਠੀਕ ਆ, ਥੋੜਾ ਡਰ ਡਰਦੀ ਹੈ ਫੋਨ ਤੋਂ ਨਾ, ਫੋਨ ਤੋਂ ਡਰਦੀ ਥੋੜਾ, ਕੈਮਰੇ ਡਰਦੀ ਆ।
ਆ ਬਾਕੀ ਹੈ ਹੈ ਜੀ। ਹਾਂ, ਕੈਮਰੇ ਤੋਂ ਡਰਦੀ ਹੈ ਜੀ। ਹਾਂਜੀ, ਇੱਕ ਆਪਣੇ ਕੋਲ ਕੱਲੀ ਹੋਈ ਆ, ਕੱਲੀ ਕਰਕੇ ਪਸ਼ੂ ਹੋਈ ਜਾਂਦਾ ਜੀ, ਕੱਲਾ ਪਸ਼ੂ।
ਠੀਕ ਆ, ਤੇ ਰੇਟ ਰੂਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਜਾਇਜ਼ ਹੀ ਲਵਾਂਗੇ ਜੀ ਆਪਾਂ, ਕੋਈ ਬੜਾ ਉਹ ਨਹੀਂ ਕਰਦੇ ਜੀ।
ਫੋਨ ਤੇ ਕਰੋਗੇ?
ਹਾਂਜੀ, ਫੋਨ ਤੇ ਕਰ ਲਾਂਗੇ, ਜਾਇਜ਼ ਰੇਟ 'ਚ ਹੀ ਦੇ ਦਾਂਗੇ ਜੀ।
ਠੀਕ ਆ।
ਹਾਂਜੀ।
ਲੋ ਭਰਾ, ਦੇਖ ਸਕਦੇ ਹੋ ਦੁੱਧ ਵਾਲੀ ਨਾੜਾਂ ਹੁਣ ਵੀ ਦਿੰਦੀਆਂ ਕਰਮਾਂ ਵਾਲੀ, ਦੇਖ ਸਕਦੇ ਹੋ ਦੋਨੀ ਸਾਈਡ ਤੇ ਕਾਗਜ਼ ਵਾਂਗੂ ਪਿੰਡਾਂ ਪਤਲਾ ਦੇਖ ਸਕਦੇ, ਇਧਰਲੀ ਸਾਈਡ ਵੀ ਨਿੰਬੂ ਵਾਂਗੂ। ਠੀਕ ਹੈ ਨਾ? ਫੇਸ ਕੁਆਲਿਟੀ ਦੇਖ ਸਕਦੇ, ਸਿੰਗੀ ਸੁੰਗੀ ਮੋੜ ਰਹੀ ਹੈ ਕਰਮਾਂ ਵਾਲੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। Okay, bye.